ਵਾਸੀਆਂ ਨੂੰ ਨਵਾਂ ਸਾਲ ਜਿਹੜਾ ਹੈ ਇੱਕ ਤਰੀਕ ਨੂੰ ਚੜ੍ਹ ਰਿਹਾ। ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਸਾਰੇ ਹੀ ਸਾਡੇ ਇਲਾਕਾ ਨਿਵਾਸੀਆਂ ਨੂੰ ਉਹਦੀ ਬਹੁਤ ਬਹੁਤ ਵਧਾਈ ਔਰ ਨਵਾਂ ਸਾਲ ਜਿਹੜਾ ਹੈ ਹਰ ਇੱਕ ਵਾਸਤੇ ਸੁੱਖ ਖੁਸ਼ੀਆਂ ਭਰਾ ਔਰ ਸਾਰਿਆਂ ਵੱਲੋਂ ਆਨੰਦ ਪ੍ਰਸੰਨ ਰੱਖਣ ਵਾਲਾ ਇਹ ਸਾਲ ਚੜ੍ਹੇ, ਇਸ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਸੁਖਵਿੰਦਰ ਸਿੰਘ ਮਹਿਰਾ ਔਰ ਐਮ ਐਸ ਨਿਊਜ਼ ਮੁਕੇਰੀਆਂ ਦੀ ਸਮੁੱਚੀ ਟੀਮ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਔਰ ਮੈਂ ਆਸ ਕਰਦਾ ਜੋ ਐਮ ਐਸ ਨਿਊਜ਼ ਮੁਕੇਰੀਆਂ ਚੈਨਲ ਨੂੰ ਪਸੰਦ ਕਰਦੇ ਨੇ, ਉਹਨਾਂ ਸਭ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਨਵੇਂ ਸਾਲ ਦੇ ਵਿੱਚ ਮੈਂ ਆਸ ਰੱਖਦਾ ਵਾਂ ਕਿ ਸਮੁੱਚੀ ਟੀਮ ਨੂੰ ਜੋ ਵੀ ਹੈਲਪ ਦੇਣ ਵਾਲੀ ਹੈ, ਉਹ ਮੇਰੇ ਸਹਿਯੋਗੀ ਸੱਜਣ ਜ਼ਰੂਰ ਦੇਣਗੇ। ਮੇਰੇ ਵੱਲੋਂ ਫਿਰ ਮੇਰੀ ਸਮੁੱਚੀ ਟੀਮ ਵੱਲੋਂ ਦੇਸ਼ ਵਾਸੀਆਂ ਨੂੰ ਢੇਰ ਸਾਰੀਆਂ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ। ਧੰਨਵਾਦ।